ਸਟਾਰਟ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤਰੀਕ ਆ ਜੀ 23 ਅਪ੍ਰੈਲ 2024।
ਹਾਂਜੀ।
ਅੱਜ ਅਸੀਂ ਦਿੜਬੇ ਦੇ ਕੋਲ ਪਿੰਡ ਰੋਗਲਾ, ਜਿਹੜਾ ਕਿ ਦਿੜਬਾ ਕੌਰੀਆਂ ਸੜਕ ਦੇ ਉੱਤੇ ਮੌਜੂਦ ਆ, ਉਸ ਪਿੰਡ ਦੇ ਵਿੱਚ ਆਏ ਆ। ਇਹ ਨੇ ਸਰਦਾਰ ਬਲਵਿੰਦਰ ਸਿੰਘ ਜੀ ਤੇ ਉਹਨਾਂ ਦਾ ਪਰਿਵਾਰ। ਇਹ ਸਾਡੇ ਵੱਡੇ ਵੀਰ ਨੇ, ਬਹੁਤ ਪਿਆਰੇ। ਤੇ ਜੋ ਵੇਖਣ ਵਾਲੀ ਗੱਲ ਆ ਇੱਥੇ, ਉਹ ਇਹ ਸੀ ਕਿ ਇਹਨਾਂ ਨੇ ਇੱਥੇ ਲਗਭਗ 1.5 ਕੁ ਏਕੜ ਜ਼ਮੀਨ ਦੇ ਵਿੱਚ ਆਪਣੇ ਘਰ ਦੇ ਨੇੜੇ ਹੀ ਆਪਣੇ ਸ਼ੌਂਕ ਨੂੰ ਪੂਰਾ ਕਰਨ ਵਾਸਤੇ, ਜਿਵੇਂ ਕਹਿੰਦੇ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ, ਹਾਲੀ ਇਹ ਚੀਜ਼ ਕੋਈ ਕਮਰਸ਼ੀਅਲ ਨਹੀਂ ਗੀ, ਸ਼ੌਂਕੀਆ ਤੌਰ ਦੇ ਉੱਤੇ ਇੱਕ ਛੋਟਾ ਜਿਹਾ ਬਾਗ ਲਾਇਆ, ਜਿੱਥੇ ਤੁਸੀਂ ਕਹਿ ਸਕਦੇ ਹੋ ਕਿ ਮਤਲਬ ਧਰਤੀ ਤੇ ਸਵਰਗ ਆ। ਆ ਜਾਓ, ਮੈਂ ਤੁਹਾਨੂੰ ਇੱਕ ਇੱਕ ਬੂਟਾ ਦਿਖਾਉਣਾ ਕਿ ਕਿਸ ਪ੍ਰਕਾਰ ਦੇ ਬੂਟੇ ਇਹਨਾਂ ਨੇ ਲਾਏ ਨੇ। ਸਭ ਤੋਂ ਪਹਿਲਾਂ ਤੇ ਆਹ ਡਰੈਗਨ ਫਰੂਟ ਦੇ ਬੂਟੇ ਲਾਏ ਆ। ਦੂਸਰੇ ਪਾਸੇ ਨੂੰ ਕੈਮਰਾ ਘੁਮਾ ਕੇ ਦਿਖਾਓ। ਇਹ ਇਹਨਾਂ ਨੇ ਲਗਭਗ ਇੱਥੇ 1 ਏਕੜ ਦੇ ਵਿੱਚ ਇਹ ਲੱਗਾ ਹੋਇਆ ਬਾਗ ਇਹਨਾਂ ਦਾ ਪੂਰਾ ਡਰੈਗਨ ਫਰੂਟ ਦਾ, ਔਰ ਇਹ ਇਸ ਵਕਤ ਫਰੂਟ ਦੇ ਉੱਤੇ ਪਹੁੰਚ ਚੁੱਕਾ ਹੈ। ਇਸ ਤੋਂ ਬਾਅਦ ਇਹ ਦੇਖੋ ਜੀ, ਇਹ ਆ ਸੇਬ ਦਾ ਬੂਟਾ। ਤਿੰਨ ਕਿਸਮ ਦਾ ਸੇਬ ਜੋ ਹੈ ਇੱਥੇ ਲੱਗਾ ਹੋਇਆ ਹੈ। ਅੱਗੇ ਆ ਜਾਓ, ਮੈਂ ਅੱਜ ਦਿਖਾਣਾ। ਇਹ ਦੇਖੋ, ਫਰੂਟ ਨਾਲ ਪੂਰਾ ਫੁੱਲ ਆ ਇਸ ਵਕਤ ਬੂਟਾ, ਔਰ ਬਹੁਤ ਅੱਛੀ ਕੁਆਲਿਟੀ ਦਾ ਫਰੂਟ ਜੋ ਹੈ ਉਹ ਇੱਥੇ ਲੱਗਿਆ ਹੋਇਆ। ਇਹ ਤਿੰਨ ਕਿਸਮ ਦੇ ਜੋ ਹੈ, ਹਰਮਨ 99, ਗੋਲਡਨ ਤੇ ਇੱਕ ਕਿਸਮ ਹੋਰ ਆ ਜੋ ਇੱਥੇ ਲੱਗੀ ਹੋਈ ਹੈ। ਮਤਲਬ ਵੱਖ-ਵੱਖ ਕਿਸਮਾਂ ਦੇ ਬੂਟੇ। ਆਹ ਦੇਖੋ, ਆਹ ਅਲੂਚੇ ਦਾ ਬੂਟਾ, ਉਸ ਪਾਸੇ ਹੋਰ ਬੂਟੇ ਲੱਗੇ ਆ ਜੋ ਅਲੂਚਿਆਂ ਨਾਲ ਭਰੇ ਹੋਏ ਨੇ। ਆ ਜਾਓ ਜੀ, ਅੱਗੇ ਆ ਜਾਓ। ਇਸ ਤੋਂ ਇਲਾਵਾ ਇਹ ਸੇਬਾਂ ਦੇ ਇਹਨਾਂ ਕੋਲ ਘੱਟ ਤੋਂ ਘੱਟ ਵੀ 50 ਬੂਟੇ ਜੋ ਹੈ ਫੁੱਲੀ ਵਿਕਸਿਤ ਲੱਗੇ ਹੋਏ ਨੇ। ਆਹ ਤੁਸੀਂ ਦੇਖ ਸਕਦੇ ਹੋ, ਬਿਲਕੁਲ ਫਰੂਟ ਨਾਲ ਲੱਦੀਆਂ ਹੋਈਆਂ ਟਾਹਣੀਆਂ। ਅਗਲੇ 2 ਮਹੀਨਿਆਂ ਦੇ ਵਿੱਚ ਇਹ ਜੋ ਫਰੂਟ ਹੈ ਇਹ ਪੱਕ ਕੇ ਤਿਆਰ ਹੋ ਜਾਏਗਾ ਔਰ ਇਹਨਾਂ ਦੇ ਦੱਸਣ ਮੁਤਾਬਕ ਬਿਲਕੁਲ ਮਿੱਠਾ ਔਰ ਬਿਲਕੁਲ ਸਵਾਦਿਸ਼ਟ ਫਰੂਟ ਜਿਹੜਾ ਹੈ ਪੈਦਾ ਹੁੰਦਾ। ਔਰ ਇਹ ਬਹੁਤ ਹੀ ਸਾਰਾ ਪਰਿਵਾਰ ਮਿਲ ਕੇ, ਇਹ ਭੈਣ ਜੀ ਇਹ ਨੇ, ਇਹ ਇਹਨਾਂ ਦੇ ਹਸਬੈਂਡ, ਇਹਨਾਂ ਦੀ ਬੇਟੀ, ਇਹ ਸਾਰਾ ਪਰਿਵਾਰ ਮਿਲ ਕੇ ਇਹਦੇ ਵਿੱਚ ਬਹੁਤ ਸਖਤ ਮਿਹਨਤ, ਆਪਣੀ ਮਿਹਨਤ ਕਰਦੇ ਨੇ। ਇਹਦੇ ਨਾਲ ਇਹਨਾਂ ਦਾ ਜੀ ਵੀ ਲੱਗਾ ਰਹਿੰਦਾ, ਸਿਹਤ ਵੀ ਠੀਕ ਰਹਿੰਦੀ ਹੈ ਤੇ ਆਪਣੇ ਖਾਣ ਵਾਸਤੇ ਤੇ ਹੋਰ ਸਾਡੇ ਵਰਗਿਆਂ ਆਇਆਂ ਗਿਆਂ ਨੂੰ ਖਵਾਉਣ ਵਾਸਤੇ ਇਹ ਫਰੂਟ ਵੀ ਪੈਦਾ ਕਰਦੇ ਨੇ। ਆ ਜਾਓ, ਇਸ ਤੋਂ ਅੱਗੇ ਇਹ ਸਾਰੇ ਹੀ ਬੂਟੇ ਜੋ ਹੈ, ਚਾਰ ਚੁਫੇਰੇ ਤੁਸੀਂ ਦੋਨੋਂ ਤਰਫ ਦੇਖ ਸਕਦੇ ਹੋ, ਇਹ ਸੇਬਾਂ ਦੇ ਲੱਗੇ ਹੋਏ ਨੇ। ਇਸ ਤੋਂ ਬਾਅਦ ਅੱਗੇ ਆ ਜਾਂਦਾ ਜੀ ਦੂਸਰਾ ਏਰੀਆ।
ਬਦਾਮ।
ਇਸ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਇਹ ਬੂਟੇ ਇਹ ਦੇਖੋ, ਇਸ ਲਾਈਨ ਦੇ ਵਿੱਚ ਪੰਜ ਛੇ ਬੂਟੇ ਬਦਾਮਾਂ ਦੇ ਲੱਗੇ ਹੋਏ ਨੇ। ਨੇੜੇ ਕਰਕੇ ਦਿਖਾਓ। ਇਹ ਪੂਰਾ ਜੋ ਹੈ ਫਰੂਟ ਇਸ ਵਕਤ ਲੱਗਾ ਹੋਇਆ ਇਹਨਾਂ ਨੂੰ, ਫਰੂਟ ਨਾਲ ਇਹ ਭਰੇ ਹੋਏ ਨੇ ਬੂਟੇ। ਇਹ ਜੋ ਹੈ ਪੰਜ ਛੇ ਬਦਾਮਾਂ ਦੇ ਬੂਟੇ ਲੱਗੇ ਹੋਏ ਨੇ। ਵਿੱਚ ਇਹਨਾਂ ਨੇ ਹਲਦੀ ਦੀ ਕਾਸ਼ਤ ਕੀਤੀ ਹੋਈ ਹੈ ਔਰ ਇੰਟਰਕ੍ਰੌਪਸ ਵਿੱਚ ਛੋਲਿਆਂ ਦੀ ਜਾਂ ਮਸਰਾਂ ਦੀ ਜਾਂ ਹੋਰ ਛੋਟੀਆਂ ਫਸਲਾਂ ਦੀ ਕਾਸ਼ਤ ਕਰਦੇ ਹਨ। ਇਸ ਤੋਂ ਬਾਅਦ ਉਹ ਸਾਹਮਣੇ ਲੋਕਾਟ ਦੇ ਪੌਦੇ ਜੋ ਹੈ ਲੱਗੇ ਹੋਏ ਨੇ, ਜਿਹਨੂੰ ਕਿ ਫਰੂਟ ਦੇ ਉੱਤੇ ਉਹ ਵੀ ਆ ਚੁੱਕੇ ਨੇ। ਇਸ ਤੋਂ ਬਾਅਦ ਆੜੂ, ਅਨਾਰ, ਬੇਰ, ਬੱਗੂ ਗੋਸ਼ਾ, ਇੱਕ ਕੀ ਸੀ ਹੋਰ?
ਅਖਰੋਟ।
ਅਖਰੋਟ, ਖੁਰਮਾਨੀ।
ਖੁਰਮਾਨੀ।
ਅਮਰੂਦ, ਅੰਜੀਰ, ਮਤਲਬ ਕਈ ਕਿਸਮ ਦੇ ਬੂਟੇ ਜੋ ਹੈ ਇਹਨਾਂ ਨੇ ਤੇ ਸਬਜ਼ੀਆਂ ਜਿਹੜੀਆਂ ਵੱਖ-ਵੱਖ ਤਰ੍ਹਾਂ ਦੀਆਂ ਉਗਾਈਆਂ ਹੋਈਆਂ ਨੇ। ਇਹ ਬਿਲਕੁਲ ਇੱਕ ਮੈਂ ਕਹਾਂ ਕਿ ਇਸ ਇਲਾਕੇ ਦੇ ਵਿੱਚ ਮੈਨੂੰ ਤਾਂ ਇਹ ਅਜੂਬਾ ਨਜ਼ਰ ਆਉਂਦਾ, ਜਿਵੇਂ ਕਹਿੰਦੇ ਦੁਨੀਆ 'ਚ ਸੱਤ ਅਜੂਬੇ ਆ, ਇਹ ਅੱਠਵਾਂ ਅਜੂਬਾ ਮੈਨੂੰ ਨਜ਼ਰ ਆਇਆ। ਮੇਰਾ ਇੱਥੇ ਆ ਕੇ ਬਹੁਤ ਜੀਅ ਲੱਗਾ, ਬਹੁਤ ਵਧੀਆ ਲੱਗਾ। ਤੇ ਇਹ ਇਹਨਾਂ ਦੀ ਮਿਹਨਤ ਦਾ ਸਦਕਾ ਹੈ, ਮਿਹਨਤ ਦਾ ਨਤੀਜਾ ਹੈ। ਹਰ ਕੰਮ ਜਿਹੜਾ ਪੈਸੇ ਵਾਸਤੇ ਨਹੀਂ ਕੀਤਾ ਜਾਂਦਾ, ਕਈ ਕੰਮ ਸ਼ੌਂਕ ਜਾਂ ਆਪਣੀ ਸਿਹਤ ਨੂੰ ਬਰਕਰਾਰ ਰੱਖਣ ਲਈ ਜਾਂ ਆਪਣੇ ਜੀਵਨ ਦੇ ਵਿੱਚ ਸੰਤੁਸ਼ਟੀ ਪੈਦਾ ਕਰਨ ਲਈ ਵੀ ਕੀਤਾ ਜਾਂਦਾ। ਤੋ ਇਹ ਇਸ ਵਕਤ ਵਾਹਿਗੁਰੂ ਦੀ ਕਿਰਪਾ ਨਾਲ ਇਹਨਾਂ ਕੋਲ ਆਪਣੇ ਕੋਈ ਖਾਣ ਪੀਣ ਲਈ ਜਾਂ ਕਿਸੇ ਕਿਸਮ ਲਈ ਰਹਿਣ ਸਹਿਣ, ਪੈਸੇ ਦੀ ਕੋਈ ਕਮੀ ਨਹੀਂ ਗੀ। ਇਹ ਇਹਨਾਂ ਦਾ ਸ਼ੌਂਕ ਹੈ ਆਪਣਾ, ਆਪਣੀ ਸਿਹਤ ਨੂੰ, ਆਪਣੇ ਮਨ ਨੂੰ, ਆਪਣੀ ਸਭ ਕੁਝ ਨੂੰ ਬਰਕਰਾਰ ਰੱਖਣ ਵਾਸਤੇ ਇਹ ਪਰਿਵਾਰ ਜੋ ਹੈ ਇਸ ਕੰਮ ਦੇ ਵਿੱਚ ਲੱਗਾ ਹੋਇਆ। ਮੈਨੂੰ ਲੱਗਦਾ ਆਪ ਜੀ ਨੂੰ ਇਹ ਵੀਡੀਓ ਵਧੀਆ ਵਧੀਆ ਲੱਗੇਗੀ। ਸਾਨੂੰ ਇੱਥੇ ਆ ਕੇ ਬੜੀ ਖੁਸ਼ੀ ਹੋਈ। ਇਹ ਹੈਗਾ ਜੀ ਦਿੜਬਾ ਦੇ ਨੇੜੇ ਪਿੰਡ ਰੋਗਲਾ ਦੇ ਵਿੱਚ ਇਹ ਬਾਗ, ਤੇ ਇਹ ਸਾਡੇ ਵੱਡੇ ਵੀਰ ਨੇ ਕਿਸਾਨ ਬਲਵਿੰਦਰ ਸਿੰਘ ਜੀ ਤੇ ਉਹਨਾਂ ਦਾ ਪਰਿਵਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।